ਹਾਏ, ਕੱਲ ਮੇਰਾ ਬਰਥਡੇ ਆ। ਪਾਪਾ ਨੇ ਸਟੇਟਸ ਲਾਇਆ ਆ, ਸਟੋਰੀ ਲਾਈ। ਹਾਏ, ਮੇਰਾ ਕੱਲ ਬਰਥਡੇ। ਮੈਂ ਦੀਦੀ ਨਾਲ ਗੱਲ ਕਰਦੀ ਆ। ਦੀਦੀ, ਕੱਲ ਨਾ ਮੇਰਾ ਬਰਥਡੇ, ਡੈਡੀ ਨੇ ਸਟੋਰੀ ਲਾਈ ਆ। ਤੇ ਮੰਮੀ ਨਾਲ ਗੱਲ ਕਰੀਏ ਵੀ ਮਨਾਉਣਾ ਕੱਲ, ਮਨਾਈਏ।
ਮੰਮੀ ਨੇ ਕਦੇ ਵੀ ਨਹੀਂ ਮਨਾਉਣਾ, ਮੰਮੀ ਨੇ ਕਹਿਣਾ ਹੈ ਨਹੀਂ ਪੈਸੇ।
ਇੱਕ ਵਾਰੀ ਗੱਲ ਤੇ ਕਰੀਏ, ਮੈਨੂੰ ਬੜਾ ਚਾਅ, ਕੱਲ ਮੇਰਾ ਬਰਥਡੇ ਆ। ਆਇਆ ਕਰੀਏ ਗੱਲ।
ਜੇ ਕਹਿੰਨੀ ਆ ਤੇ ਪੁੱਛ ਲੈਨੇ ਪਰ।
ਉੱਠ ਤੇ ਸਹੀ ਤੂੰ, ਪਹਿਲਾਂ ਹੀ ਹਿੰਮਤ ਹਾਰ ਜਾਂਦੀ ਆ, ਉੱਠ।
ਬਹਿ ਤੇ ਸਹੀ ਇੱਥੇ 2 ਮਿੰਟ। ਹੈ ਨਹੀਂ ਮੰਨਣਾ ਤੇ ਮੰਮੀ ਨੇ ਮੰਨਣਾ।
ਯਾਰ, ਇੱਕ ਵਾਰੀ ਪੁੱਛ ਤੇ ਲਈਏ, ਪੁੱਛ ਤੇ ਲਈਏ, ਕੀ ਪਤਾ ਮੰਨ ਜਾਣਾ।
ਮੈਨੂੰ ਨੀ ਲੱਗਦਾ ਵੈਸੇ, ਜੇ ਚੱਲ ਤੂੰ ਕਹਿੰਨੀ ਆ ਤੇ ਚੱਲ।
ਚੱਲ ਉੱਠ। ਮੰਮੀ, ਅੰਮਾ, ਬਹਿ ਦੀਦੀ ਇੱਥੇ। ਕੱਲ ਨਾ ਮੇਰਾ ਬਰਥਡੇ ਆ, ਡੈਡੀ ਨੇ ਸਟੋਰੀ ਲਾਈ ਸੀ ਤੇ ਮਨਾਉਣਾ ਆ, ਮਨਾਈਏ ਵੇਲੋ।
ਨਹੀਂ ਪੁੱਤ, ਤੈਨੂੰ ਪਤਾ ਤੇ ਹੈਗਾ, ਪਿਓ ਤੇਰਾ ਬਾਹਰ ਗਿਆ ਵਾ ਤੇ ਕਿੰਨਾ ਖਰਚਾ ਖੁਰਚਾ ਹੋਇਆ ਉਦੋਂ ਵੀ, ਤੇ ਉਹਨੇ ਬਾਅਦ ਚ ਖਰਚਾ ਵੀ ਨਹੀਂ ਮੈਨੂੰ ਉਹੋ ਜਿਹਾ ਭੇਜਿਆ, ਪੈਸਾ ਧੇਲਾ। ਤੈਨੂੰ ਪਤਾ ਮਾੜਾ ਮੋਟਾ ਘਰ ਦਾ ਕੰਮ ਕਰਕੇ, ਸਲਵਾਰਾਂ ਬਣਾ ਕੇ, ਸਿਲਾਈ ਦਾ ਕੰਮ ਕਰਕੇ ਮਾੜਾ ਮੋਟਾ ਘਰ ਦਾ ਖਰਚਾ ਚਲਾਉਣ ਡਈ ਆ। ਜਨਮ ਦਿਨ ਘਰ ਦਾ ਖਰਚਾ ਨਾਲੇ ਬੜੀ ਮੁਸ਼ਕਲ ਚੱਲਦਾ, ਜਨਮ ਦਿਨ ਕਿੱਥੋਂ ਪੁੱਤ ਮਨਾਇਆ ਜਾਣਾ?
ਵੇਲੋ ਪਲੀਜ਼।
ਮੇਰਾ ਵੀ ਜੀ ਕਰਦਾ ਹੈ ਮਨਾਉਣ ਨੂੰ, ਪਰ ਮੈਂ ਹੁਣ ਕੀ ਕਰਾਂ?
ਦੀਦੀ, ਤੂੰ ਨੀ ਕੁਝ ਕਹਿੰਦੀ?
ਮੈਂ ਕੀ ਕਹਾਂ, ਮੇਰੇ ਕਿਹਾ ਕਿਹੜਾ ਮਨਾ ਲੈਣਾ ਵਾ।
ਕਹਿ ਤਾਂ ਸਹੀ।
ਹੋਣਾ ਤੇ ਉਹੀ ਹੈ ਜੋ ਮੰਮੀ ਦੀ ਮੰਮੀ ਚੱਲਦੀ। ਮੈਂ ਤੈਨੂੰ ਪਹਿਲਾਂ ਕਿਹਾ ਕਿ ਨਹੀਂ ਮਨਾਇਆ ਜਾਣਾ।
ਕਹਿ ਤਾਂ ਸਹੀ ਇੱਕ ਵਾਰੀ।
ਉਹਦੇ ਕਹਿਣ ਨਾਲ ਕੀ ਹੋਣਾ?
ਮੇਰੇ ਕਹਿਣ ਨਾਲ ਕਿਹੜਾ ਪੈਸੇ ਆਏ ਨੇ?
ਪਤਾ ਤੇ ਮੈਨੂੰ ਆ ਨਾ ਘਰ ਦਾ ਖਰਚਾ ਕਿੱਦਾਂ ਚਲਾਉਣਾ, ਕੀ ਕਰਨਾ ਕੀ ਨਹੀਂ, ਉਹਨੂੰ ਕੀ ਪਤਾ।
ਚੱਲ ਕੋਈ ਨਹੀਂ।
ਤੁਸੀਂ ਹਰ ਵਾਰੀ ਨਹੀਂ ਮੇਰਾ ਮਨਾਉਂਦੇ।
ਹਰ ਵਾਰੀ ਹੁਣ ਤੈਨੂੰ ਪਤਾ ਤੇ ਹੈਗਾ ਵਾ।
ਕੋਈ ਨਹੀਂ, ਹੁਣ ਤੇ ਪੈਸਿਆਂ ਦਾ ਬਹਾਨਾ ਲਾਉਂਦੇ ਆ ਨਾ, 2 ਮਹੀਨੇ ਬਾਅਦ ਮੇਰਾ ਆਉਣਾ ਵਾ ਤੇ ਵੇਖ ਲੈਂਦੇ ਆ ਉਦੋਂ ਮਨਾਉਂਦੇ ਆ ਕਿ ਨਹੀਂ ਮਨਾਉਂਦੇ। ਓਨਾ ਚਿਰ ਤੱਕ ਤੇ ਕੁਛ ਤੇ ਫਰਕ ਪਊਗਾ, ਓਨਾ ਚਿਰ ਤੱਕ ਕੁਛ ਤੇ ਹੱਥ ਹੌਲਾ ਹੋਊਗਾ ਹੀ।
ਨਾ ਹੁਣ ਡੈਡੀ ਤੇਰਾ ਕੋਲ ਥੋੜੇ ਬਹੁਤ ਪੈਸੇ ਭੇਜੂਗਾ ਹੀ।
ਫਿਰ ਦੀਦੀ ਨਾਲ ਮੇਰਾ ਮਨਾ ਦਿਓ।
ਫਿਰ ਦੋਵਾਂ ਦਾ ਇਕੱਠਾ ਮਨਾ
ਕੋਈ ਨਹੀਂ, ਵੇਖਾਂਗੇ ਉਦੋਂ ਮਨਾਉਂਦੇ ਕਿ ਨਹੀਂ। ਕੋਈ ਨਹੀਂ, ਉਦੋਂ ਵੇਖ ਲਾਂਗੇ।
ਚਲ ਹੁਣ ਮੇਰੇ ਲਾਗੇ ਨਾ ਬਹੋ, ਉੱਠ ਕੇ ਕੋਈ ਕੰਮ ਧੰਦਾ ਕਰ ਲਓ, ਜਾਓ ਵੇਖੋ।
ਫਿਰ ਨਹੀਂ ਮਨਾਉਣਾ?
ਨਹੀਂ ਮਨਾਉਣਾ ਹੁਣ। ਮੇਰੇ ਕੋਲ ਬਾਰ-ਬਾਰ ਨਾ ਕਵਾ, ਤੇ ਜਦੋਂ ਇੱਕ ਵਾਰੀ ਮੈਂ ਨਾ ਕਰਤੀ ਆ ਨਾ, ਸਮਝ ਲਾ ਵੀ ਨਾ ਆ। ਬਾਰ-ਬਾਰ ਨਾ ਕਰ, ਜਾ ਜਾ ਕੇ ਤੇ ਕੋਈ ਕੰਮ ਧੰਦਾ ਕਰ ਲਓ। ਭਾਂਡੇ ਮਾਂਜਣ ਵਾਲੇ ਪਏ, ਕਮੀਜ਼ ਜਿਹੜਾ ਬਣਾਇਆ ਤਰਪਾਈ ਕਰਨ ਵਾਲਾ ਪਿਆ, ਇੱਕ ਜਣ ਭਾਂਡੇ ਮਾਂਜ ਲਓ, ਇੱਕ ਜਣ ਤਰਪਾਈ ਕਰ ਲਓ।
ਮੈਂ ਭਾਂਡੇ ਮਾਂਜਣੇ ਤੇ
ਨਾਲੇ ਵੀਰ ਵੇਖੋ ਕਿੱਥੇ ਆ।
ਇਹਨੇ ਵੈਸੇ ਨਹੀਂ ਮਨਾਉਣਾ ਹੁੰਦਾ ਸਾਡਾ, ਸਾਡੇ ਭਾਂਡੇ ਮਾਂਜਣਾ ਹੁੰਦਾ।
ਮੇਰੇ ਨਾਲ ਸਹੀ ਫਿਰ ਆ।
ਮੁੰਡੇ ਦਾ ਹੀ ਮਨਾਉਣਾ ਹੁੰਦਾ।
ਮੇਰਾ ਹਰ ਵਾਰੀ ਨਹੀਂ ਮਨਾਉਂਦੇ, ਸਾਡੇ 'ਚ ਵਿਤਕਰਾ ਕਰਦੇ ਆ। ਨਹੀਂ ਤਾਂ ਨਾ ਸਹੀ ਫਿਰ ਅੰਸ਼ ਦਾ ਮਨਾ ਕੇ ਵੇਖਣ, ਵੇਖੀਂ ਮੈਂ ਰੋ ਪੈਣਾ ਜੇ ਦੀਦੀ ਦਾ ਵੀ ਮਨਾਇਆ ਤੇ। ਵਿਤਕਰਾ ਹੀ ਕਰਦੇ ਰਹਿੰਦੇ ਸਾਡੇ 'ਚ। ਨਹੀਂ ਤੇ ਨਾ ਸਹੀ ਫਿਰ। ਆ ਲੈਣ ਦੇ ਡੈਡੀ ਨੂੰ, ਵੇਖ ਕੇ ਮੈਂ ਡੈਡੀ ਨੂੰ ਦੱਸਦੀ। ਕਰ ਦੋ ਬੰਦ। ਹਾਏ ਬੜੀ ਨੂੰ ਮਨਾਉਂਦੇ, ਚੱਲ ਕੋਈ ਗੱਲ ਨਹੀਂ।
ਚੱਲ ਮੇਰੀ ਭੈਣ ਚੁੱਪ ਕਰ। ਡੈਡੀ ਨਾਲ ਆਂਦੇ ਤਾਂ ਆਪਾਂ ਫਿਰ ਦੱਸਾਂਗੇ, ਚੁੱਪ ਕਰ ਜਾ। ਚੱਲ ਤੂੰ ਆ ਤਰਪਾਈ ਕਰ ਲੈ, ਮੈਂ ਵੀ ਭਾਂਡੇ ਧੋ ਲਾਂ ਜਿਹੜੇ ਇਹਨਾਂ ਨੇ ਜੂਠੇ ਕੀਤੇ, ਜੂਠੇ ਕਰਨ ਵਾਰੀ ਨਹੀਂ ਇਹਨਾਂ ਕੋਲ ਭਾਂਡੇ ਘੱਟ ਹੁੰਦੇ।
ਜਾ ਫਿਰ ਧੋ ਕੇ ਆ।
ਮਨਾਉਣ ਵਾਰੀ ਪੈਸੇ ਘੱਟ।
ਬੰਦ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਆ?
ਵਧੀਆ। ਕੀ ਕਰਦੀ ਆਈ?
ਕੁਝ ਨਹੀਂ, ਬਸ ਵਿਹਲੇ।
ਵਿਹਲੇ? ਕੰਮ ਧੰਦਾ ਕਰ ਲਿਆ? ਰੋਟੀ ਪਾਣੀ ਪਕਾ ਲਿਆ?
ਹਾਂਜੀ।
ਕੀ ਕਰਨ ਡਈ ਮੰਮੀ?
ਕੁਝ ਨਹੀਂ, ਬਸ ਮੰਮੀ ਬੈਠੇ ਆ। ਹੋਰ ਸੀਰਤ ਨੂੰ ਕੀ ਹੋਇਆ ਵਾ?
ਸੀਰਤ ਨੂੰ ਭੈਣਾ ਕੀ ਹੋਣਾ ਈ? ਸੀਰਤ ਕਹਿੰਦੀ ਆ ਵੀ ਮੇਰਾ ਜਨਮ ਦਿਨ ਹੈ ਕੱਲ, ਤੇ ਮੈਂ ਤਾਂ ਸਗੋਂ ਦੱਸਿਆ ਨਹੀਂ ਵੀ ਇਹਦਾ ਜਨਮ ਦਿਨ, ਮੈਂ ਚੇਤਾ ਨਹੀਂ ਕਰਾਇਆ। ਮੈਨੂੰ ਪਤਾ ਸੀ ਇਹਨਾਂ ਨੇ ਜਿੱਦ ਕਰਨੀ ਆ। ਇਹਦੇ ਪਾਪਾ ਨੇ ਬਾਹਰ ਗਏ ਆ ਨਾ, ਬਾਹਰ ਸਟੋਰੀ ਲਾਤੀ ਕਿ ਪਤਾ ਨਹੀਂ ਸਟੇਟਸ ਲਾਇਆ ਸੀ। ਅੱਛਾ। ਉਹ ਇਹਨੂੰ ਵੇਖ ਕੇ ਚੇਤਾ ਆ ਗਿਆ ਵੀ ਮੇਰਾ ਜਨਮ ਦਿਨ ਆ।
ਠੀਕ।
ਤੇ ਉਹ ਹੁਣ ਖੇੜੇ ਖੇੜੇ ਪਈ ਵੀ ਮੇਰਾ ਜਨਮ ਦਿਨ ਮਨਾ। ਤੇ ਹੁਣ ਤੈਨੂੰ ਪਤਾ ਥੋੜੇ ਕੁ ਦਿਨ ਹੋਏ ਆ ਅਜੇ ਤੇਰਾ ਅੰਕਲ ਬਾਹਰ ਗਿਆ ਏ, ਤੇ ਪੈਸੇ ਧੇਲਾ ਵੀ ਕਿੰਨਾ ਖਰਚਾ ਹੋਇਆ, ਤੇ ਉਹਨੇ ਵੀ ਕੁਛ ਖਰਚਾ ਖੁਰਚਾ ਮੈਨੂੰ ਪਾਇਆ ਨਹੀਂ ਆ, ਮੈਂ ਕਿੱਥੋਂ ਮਨਾਵਾਂ? ਤੈਨੂੰ ਪਤਾ ਘਰ ਦਾ ਖਰਚਾ ਅੱਗੇ ਮੈਂ ਕਿੰਨੀ ਮੁਸ਼ਕਲ ਕੰਮ ਕੁਮ ਕਰਕੇ ਸਿਲਾਈ ਦਾ ਤੇ ਮੈਂ ਫੇਰ ਕਰਨ ਡਈ। ਇਹ ਤਾਂ ਰੋਣ ਡਈ ਆ ਵੀ ਮੇਰਾ ਜਨਮ ਦਿਨ ਮਨਾਓ।
ਠੀਕ।
ਚਲ ਕੋਈ ਗੱਲ ਨਹੀਂ, ਮਾਸਾ ਮੋਟਾ ਮਨਾ ਲਓ, ਕੇਕ ਕੱਲਾ ਲੈ ਆਓ ਤੇ ਆਪਣੇ ਘਰ ਦੇ ਜੀ ਕੱਟ ਕੇ ਤੇ ਉਹਦੀ ਵੀ ਰੀਝ ਪੂਰੀ ਹੋ ਜਾਊਗੀ।
ਉਹ ਤੇ ਗੱਲ ਤੇਰੀ ਠੀਕ ਹੈ, ਪਰ ਮੇਰੇ ਕੋਲ ਅਜੇ ਹੈ ਨਹੀਂ ਹੈ ਨਾ ਖਰਚਾ, ਤਾਂ ਕਰਕੇ ਜੇ ਮੈਂ ਮਨਾ ਲਾਂ, ਲੈ ਆਵਾਂ, 400-500 ਤੋਂ ਘੱਟ ਕੇਕ ਨਹੀਂ ਆਉਣਾ।
ਹਾਂਜੀ।
ਤੇ ਮੈਂ ਨਹੀਂ ਵੀ ਚੱਲ ਜਿਹੜਾ ਇੱਧਰ ਪੈਸੇ ਲਾਉਣੇ ਉਹ ਮੈਂ ਰਸੋਈ 'ਚ ਕੋਈ ਸੌਦਾ ਪੱਤਾ ਪਾ ਲੂੰਗੀ ਕੋਈ ਉਹ। ਹਾਂ, ਤਾਂ ਕਰਕੇ ਤੈਨੂੰ ਪਤਾ ਇਹ ਸਮਝਦੇ ਨਹੀਂ ਆ, ਇਹਨਾਂ ਦੇ ਦਿਲ 'ਚ ਵੀ ਮਾਂ ਸਾਡੀ ਝੂਠ ਬੋਲਦੀ ਆ। ਹਾਂ, ਬਾਕੀ ਮੇਰਾ ਵੀ ਜੀ ਕਰਦਾ ਹੀ ਆ ਵੀ ਚਲੋ ਬੱਚਿਆਂ ਦੀਆਂ ਰੀਝਾਂ ਮਾਂ ਪਿਓ ਨੇ ਪੂਰੀਆਂ ਕਰਨੀਆਂ ਹੁੰਦੀਆਂ। ਆਪੇ ਰੋ ਰੋ ਕੇ ਹਟ ਜੂਗੀ। ਹਾਂ, ਹੁਣ ਮੈਂ ਕੀ ਕਰਾਂ?
ਚਲੋ ਠੀਕ ਹੈ ਆਂਟੀ ਜੀ, ਚੰਗਾ ਮੈਂ ਚੱਲੀ।
ਚਲ ਠੀਕ ਹੈ ਭੈਣ। ਬਸ ਮੇਰਾ ਕਿਹੜਾ ਜੀ ਨਹੀਂ ਕਰਦਾ, ਜਾਣ ਕੇ ਮੈਨੂੰ ਮਜਬੂਰ ਕਰਦੀਆਂ ਨਾ ਕਰਨ ਤੇ। ਜਲੂਸ ਕੱਢਦੀਆਂ ਨੇ ਇਹ ਮੇਰਾ ਘਰ ਦਾ। ਇਹ ਚਲ ਗਈ ਆ ਕਵਲ, ਇਹਨਾਂ ਨੂੰ ਤਾਂ ਮੈਂ ਦੱਸਦੀ ਜਰਾ ਪਤਾ। ਇਹ ਲੋਕਾਂ ਨੂੰ ਰੋ ਰੋ ਕੇ ਵਿਖਾਉਂਦੀਆਂ ਨੇ ਜਰਾ, ਇਹਨਾਂ ਨੂੰ ਮੈਂ ਦੱਸਦੀ ਜਰਾ ਪਤਾ। ਹੈ ਨਹੀਂ ਲੋਕ ਜੇ ਅੱਛਾ ਕੋਈ ਗੱਲ ਹੋ ਗਈ ਆ, ਜਦੋਂ ਕੋਈ ਘਰ ਆਉਂਦਾ ਉਦੋਂ ਤੇ ਆਪਣਾ ਬੂਥਾ ਸਵਾਰ ਲਿਆ ਕਰੋ, ਉਦੋਂ ਵੀ ਰੋ ਰੋ ਕੇ ਅਗਲੇ ਨੂੰ ਵਿਖਾਉਂਦੀਆਂ ਜੇ, ਹੈਂ?
ਕੀ ਮੰਮੀ, ਮੈਂ ਹਾਏ ਤੇ ਹੌਲੀ ਬੋਲਦੇ ਪਏ ਹਾਂ।
ਹੌਲੀ ਬੋਲਦੇ ਪਏ, ਅਗਲੀ ਤੇ ਆਵਾਜ਼ ਸੁਣ ਕੇ ਆ ਗਈ ਆ ਨਾ ਵੀ ਖਰੇ ਇਹਨਾਂ ਨੂੰ ਪਤਾ ਨਹੀਂ ਕੀ ਹੋਣ ਡਿਆ, ਕਾਹਤੋਂ ਬੋਲਣ ਡਈਆਂ।
ਚਲੋ ਕੋਈ ਨਾ, ਉਹਨਾਂ ਘਰੇ ਵੀ ਤੇ ਹੁੰਦੇ ਹੀ ਰਹਿੰਦਾ ਆ।
ਤਾਂ ਕਿਸੇ ਦੇ ਆਇਆ ਵੀ ਨਹੀਂ, ਤੁਸੀਂ ਚੁੱਪ ਕਰਦੀਆਂ ਵੀ ਕਿਸੇ ਨੂੰ ਪਤਾ ਲੱਗੇ।
ਉਹ ਤੇ ਜਾਣ ਕੇ ਨਿਨਵੇਂ ਲੈਂਦੀਆਂ ਆ।
ਆਹੋ।
ਸਵਾਦ ਲੈਂਦੀਆਂ ਲੋਕਾਂ ਦੇ ਘਰ ਦਾ।
ਕੱਲ ਤੇ ਮੇਰੇ ਪੁੱਤ ਦਾ ਜਨਮ ਦਿਨ ਆ, ਕੱਲ ਮੈਂ ਆਪਣੇ ਪੁੱਤ ਦਾ ਜਨਮ ਦਿਨ ਮਨਾਉਂਗੀ।
ਕੀ ਕੀ ਹੋਊਗਾ?
ਕੀ ਕੀ ਹੋਊਗਾ, ਵੇਖੀਂ ਹਾਂ।
ਮੈਨੂੰ ਸੋਨੇ ਦੀ ਚੈਨ ਗਿਫਟ ਕਰ ਦੋਗੇ ਅਸਲੀ ਵਾਲੀ?
ਕਦੀ ਫੁਕਰੀ ਨਾ ਮਾਰ। ਨਹੀਂ, ਕੱਲ ਮੇਰੇ ਪੁੱਤ ਦਾ ਜਨਮ ਦਿਨ।
ਕਰ ਦੋਗੇ ਚੈਨ?
ਹਾਂ, ਕੱਲ।
ਚਾਂਦੀ ਦੀ?
ਕਰ ਦੂੰ, ਹਾਂ, ਸਾਰੇ ਕਰ ਹਾਂ।
ਅਸਲੀ ਆ? ਇੱਕ ਸਾਈਕਲ ਵੀ ਲੈ ਦਿਓ। ਪਾਪਾ ਨੇ ਕਿੰਨੇ ਪੈਸੇ ਦੱਸੋ, ਪਾਪਾ ਨੇ ਕਿੰਨੇ ਪੈਸੇ ਭੇਜੇ ਆ?
ਚੱਲ ਜਾ ਹੁਣ ਖੇਡ ਜਾ ਕੇ, ਜਾ। ਤੈਨੂੰ ਤੈਨੂੰ ਕੀ ਲੱਗੇ ਇਹਦੇ ਨਾਲ? ਚੱਲ ਤੂੰ।
ਠੀਕ ਆ, ਬਾਏ।
ਜਾ ਖੇਡ ਕੇ ਆ।
ਮੇਰੇ ਵਾਰੀ ਇਹਨਾਂ ਦਾ ਹੱਥ ਤੰਗ ਆ, ਮੇਰੇ ਵਾਰੀ ਇਹਨਾਂ ਕੋਲ ਪੈਸੇ ਨਹੀਂ ਹੈਗੇ, ਉਹਦੇ ਵਾਰੀ ਕਿੱਡੀ ਛੇਤੀ ਇਹਨਾਂ ਦਾ ਜਨਮ ਦਿਨ ਮਨਾਇਆ ਆ। ਕੋਈ ਨਾ, ਮੈਂ ਵੀ ਨੀ ਕੇਕ ਕੂਕ ਖਾਣਾ ਆ। ਹਰ ਵਾਰੀ ਮੇਰੇ ਨਾਲ ਏਦਾਂ ਹੀ ਕਰਦੇ ਆ, ਹੱਥ ਤੰਗ, ਹੱਥ ਤੰਗ ਆ, ਨਹੀਂ ਤੇ ਨਾ ਸਹੀ ਫਿਰ ਆ।
ਲੈ ਫੜ ਖਾ, ਤੇਰੇ ਵੀਰ ਦਾ ਜਨਮ ਦਿਨ ਆ।
ਮੈਂ ਨਹੀਂ ਖਾਣਾ ਖੋਣਾ।
ਕਿਉਂ? ਆ ਲਓ ਫੜੋ ਖਾਓ, ਤੁਹਾਡੇ ਛੋਟੇ ਵੀਰ ਦਾ ਜਨਮ ਦਿਨ ਹੈ, ਫੜੋ ਖਾਓ।
ਵਧਾਈ ਹੋਵੇ।
ਤੁਹਾਨੂੰ ਵੀ ਕੇ।
ਵਧਾਈ ਹੋਵੇ ਆਂਟੀ ਜੀ।
ਤੁਹਾਨੂੰ ਵੀ ਆਲੂ ਖਾ ਕੇ ਵਾਈ ਹੋਵੇ ਤੇ।
ਤੂੰ ਖਾਣੀ? ਸੁੱਖ ਸੁੱਖ, ਤੈਨੂੰ ਨਹੀਂ ਮਿਲੀ ਚਾਕਲੇਟ?
ਨਹੀਂ, ਮੈਨੂੰ ਨਹੀਂ ਮਿਲੀ।
ਤੈਨੂੰ ਕਿਉਂ ਨਹੀਂ ਮਿਲੀ?
ਮਿਲੀ।
ਇੰਨੀ ਉਹਦੀ ਵੀ ਖਾ ਲਈ।
ਲੈ ਫੜ ਸਿਹਤ, ਖਾ ਤੂੰ ਵੀ।
ਮੈਂ ਨਹੀਂ ਖਾਣੇ ਖੂਣੇ।
ਖਾ, ਤੇਰੇ ਛੋਟੇ ਵੀਰ ਦਾ ਮਨ ਕਿਉਂ ਨਹੀਂ ਕਰਦਾ ਤੇਰਾ?
ਮੇਰਾ ਨੀ ਮਨ ਕਰਦਾ।
ਫੜ ਖਾ।
ਮੈਂ ਨਹੀਂ ਖਾਣੇ ਖੂਣੇ।
ਨਾ ਖਾਣੀ ਤੇ ਨਾ ਖਾ, ਫੜ ਤੂੰ ਖਾ।
ਮੈਂ ਇੰਨਾ ਨਹੀਂ ਖਾਣਾ।
ਖਾ ਲਾ।
ਲੈ ਮੈਂ ਕਹਿਣ ਲੱਗਾ।
ਚੰਗਾ ਫਿਰ ਆਂਟੀ ਜੀ, ਚੱਲਦੇ।
ਚੰਗਾ ਆਂਟੀ ਜੀ।
ਚੱਲ ਜਾਣਾ ਵਾ, ਠਹਿਰ ਕੇ ਚੱਲ ਜਿਓ।
ਨਹੀਂ, ਬਸ ਚੱਲੀਏ। ਚੰਗਾ ਜੀ, ਬਾਏ ਬਾਏ।
ਬਾਏ।
ਅਗਲੇ ਜਨਮ ਦਿਨ ਤੇ ਗਿਫਟ ਲਿਆਵਾਂਗੇ ਹੁਣ।
ਲੈ ਮਖੌਲ ਕਰਦੇ ਹੀ ਅੰਸ਼ ਤੈਨੂੰ। ਚੱਲ ਮੈਂ ਇੰਨਾ ਹੀ ਬੜਾ ਮੈਨੂੰ ਵੀ ਮੇਰੇ ਪੁੱਤ ਦਾ ਜਨਮ ਦਿਨ ਮਨਾਇਆ ਗਿਆ। ਖੁਸ਼ ਆ ਨਾ ਹੁਣ? ਚੱਲ ਠੀਕ ਹੈ, ਤੂੰ ਖੁਸ਼ ਤੇ ਪੁੱਤ ਮੈਂ ਵੀ ਖੁਸ਼। ਚੱਲ ਢਿੱਡ ਭਰ ਗਿਆ, ਜਿੰਨੀ ਲੋੜ ਓਨੀ ਖਾ, ਬਾਕੀ ਰਹਿਣ ਦੇ। ਚੱਲ ਚੱਲ।
ਵੇਖ ਵੇਖ ਕਰਦੇ ਕਰਦੇ। ਤੈਨੂੰ ਕੀ ਸਿਰਤ, ਹੁਣ ਮੇਰਾ ਵੀ ਜਨਮ ਦਿਨ ਆਉਣ ਵਾਲਾ। ਪਹਿਲਾਂ ਤੇਰਾ ਆਇਆ, ਫਿਰ ਅੰਸ਼ ਦਾ, ਹੁਣ ਮੇਰਾ ਆਉਣ ਵਾਲਾ।
ਟੈਨਸ਼ਨ ਨਾ ਲੈ, ਹਜੇ ਮਹੀਨਾ ਪਿਆ ਆ।
ਕੋਈ ਨਹੀਂ, ਤੇਰੇ ਵਾਰੀ ਪੈਸੇ ਉਦੋਂ ਘੱਟ ਸੀ ਕਿ ਉਦੋਂ ਡੈਡੀ ਨਵੇਂ ਨਵੇਂ ਬਾਹਰ ਗਏ ਸੀ। ਤੇ ਅੰਸ਼ ਦਾ ਵੀ ਮਨਾ ਲਿਆ, ਉਹਦਾ ਤਾਂ ਹੀ ਮਨਾਇਆ ਜੇ ਪੈਸੇ ਹੈਗੇ ਸੀ, ਤੇ ਜੇ ਹੱਥ ਸੌਖਾ ਸੀ ਤਾਂ ਹੀ ਮਨਾਇਆ। ਫਿਰ ਹੁਣ ਵੀ ਹੱਥ ਸੌਖਾ ਹੋਣਾ, ਹੁਣ ਮੇਰਾ ਵੀ ਮਨਾਉਣਗੇ। ਮੈਂ ਵੀ ਮੰਮੀ ਨੂੰ ਕਹਿਣਾ ਵੇਖੀ।
ਹੁਣ ਜੇ ਮੇਰਾ ਨਹੀਂ ਮਨਾਇਆ, ਤੇਰਾ ਵੇਖੀ ਮਨਾਉਂਦੇ ਧੂਮ ਧਾਮ ਨਾਲ। ਤੇਰਾ ਘਰੇ ਕੀ, ਵੇਖੀ ਤੇਰਾ ਹੋਟਲ 'ਚ ਮਨਾਉਂਦੇ।
ਤੇ ਤੇਰਾ ਵੀ ਤੇ ਚੱਲ ਮਨਾਇਆ ਹੀ ਫਿਰ ਰੈਸਟੋਰੈਂਟ 'ਚ ਤਾਂ ਹੀ ਆ। ਜੇ ਉਹਦਾ ਤਾਂ ਹੀ ਮਨਾਇਆ ਜੇ ਹੱਥ ਸੌਖਾ ਸੀ ਤੇ ਜੇ ਪੈਸੇ ਹੈਗੇ ਸੀ ਚਾਰ ਤੇ ਮੰਮੀ ਪੁੱਛ ਲੈਣੀ ਆ। ਤੇ ਜੇ ਅਜੇ ਵੀ ਨਾ ਕੀਤੀ ਤੇ ਮਤਲਬ ਫਿਰ ਮੰਮੀ ਭੇਦਭਾਵ ਹੀ ਕਰਦੀ ਹੈ, ਤੇ ਇਹ ਗੱਲ ਦਾ ਡੈਡੀ ਨੂੰ ਨਹੀਂ ਪਤਾ ਅਜੇ।
ਚੱਲ ਵੇਖ ਲੈਨੇ ਆ।
ਕੋਈ ਨਹੀਂ, ਮੈਂ ਹੁਣੇ ਮੰਮੀ ਨੂੰ ਆਵਾਜ਼ ਮਾਰਦੀ। ਮੰਮੀ ਆ ਕਿੱਥੇ ਆ?
ਰਸੋਈ ਚ ਹੋਣੇ ਆ।
ਮੰਮੀ, ਮੰਮੀ।
ਹਾਂ।
ਉਰੇ ਆਇਓ।
ਕਿਉਂ, ਕੀ ਗੱਲ ਆ?
ਆਇਓ, ਗੱਲ ਸੁਣਿਓ ਮਾੜੀ ਜੀ।
ਮੈਂ ਤੇ ਸਬਜ਼ੀ ਦੀ ਤਿਆਰੀ ਕਰਨ ਡਈ, ਪਿਆਜ਼ ਲੱਗੀ ਹਾਂ ਚੀਰਨ।
ਕੀ ਬਣਾਉਣ ਲੱਗੇ?
ਤੜਕਾ। ਦਾਲ ਤੇ ਦਾਲ ਧਰ ਕੇ ਆਈ ਆ ਤੇ ਉਹਦੇ ਤੜਕਾ ਮੈਂ ਕਿਹਾ ਚੱਲ ਚੀਰ ਚੀਰ ਲੈਣੀ। ਕੀ ਗੱਲ ਕਰਨੀ ਆ?
ਮੈਂ ਕਿਹਾ ਕਿ ਪਹਿਲਾਂ ਸੀਰਤ ਦਾ ਜਨਮ ਦਿਨ ਆਇਆ ਤੇ ਉਦੋਂ ਹੱਥ 'ਚ ਪੈਸੇ ਨਹੀਂ ਹੈਗੇ, ਹੱਥ ਔਖਾ ਸੀ ਕਿ ਡੈਡੀ ਬਾਹਰ ਗਏ ਸੀ ਨਵੇਂ ਨਵੇਂ ਤੇ ਤਾਂ ਉੱਧਰ ਉੱਧਰ ਲੱਗੇ ਸੀ ਤੇ ਉਦੋਂ ਇਹ ਠੀਕ ਵੀ ਨਹੀਂ ਸੀ। ਤੇ ਅੰਸ਼ ਦਾ ਆਇਆ, ਉਹਦਾ ਮਨਾਇਆ ਤਾਂ ਹੀ ਮਨਾਇਆ ਜੇ ਹੱਥ 'ਚ ਪੈਸੇ ਹੈਗੇ ਸੀ, ਹੱਥ ਸੌਖਾ। ਤੇ ਮੇਰਾ ਆਉਂਦਿਆ ਹੁਣ ਮੇਰਾ ਮਨਾਓਗੇ?
ਪੁੱਤ, ਤੈਨੂੰ ਵੀ ਪਤਾ ਵਾ ਹੱਥ ਤੰਗ ਆ, ਖਰਚਾ ਖੁਰਚਾ ਬੜੀ ਮੁਸ਼ਕਲ ਅੱਗੇ ਘਰ ਦਾ ਚੱਲਣ ਦਿਆ, ਉੱਤੋਂ ਤੇਰੇ ਪੈਰ ਤੇ ਹੁਣ ਸੱਟ ਲੱਗ ਗਈ ਆ, ਇੱਥੇ ਵੀ ਪੱਟੀਆਂ ਹੁੰਦੀਆਂ, ਇੱਥੇ ਵੀ ਪੈਸੇ ਲੱਗਣ ਦੇ ਆ। ਮੈਂ ਕਿੱਥੋਂ ਇੰਨੇ ਪੈਸੇ ਲਿਆਈ ਜਾਵਾਂ? ਰਹੀ ਗੱਲ ਉਹਦੇ ਜਨਮ ਦਿਨ ਦੀ, ਉਹਦਾ ਤੁਹਾਨੂੰ ਕੀ ਪਤਾ ਮੈਂ ਕਿੱਦਾਂ ਮਨਾਇਆ ਤੇ ਕਿੱਦਾਂ ਨਹੀਂ। ਮੈਂ ਫੜ ਤੜ ਕੇ ਮੈਂ ਮਨਾਇਆ, ਉਹ ਰੋਂਦਾ ਸੀ, ਨਿਆਣਾ ਵਾ, ਤੁਹਾਨੂੰ ਤਾਂ ਸਾਰੀ ਸਮਝ, ਉਹਨੂੰ ਸਮਝ ਨਹੀਂ ਆ। ਤੇ ਉਹਦਾ ਮੈਂ ਇਧਰੋਂ ਉਧਰੋਂ ਫੜ ਕੇ ਤੇ ਫੇਰ ਮਨਾਇਆ।
ਤੁਹਾਡਾ ਵੀ ਇੱਧਰ ਉੱਧਰੋਂ ਫੜ ਕੇ ਮਨਾ ਦੋ ਨਾ, ਉਹਦਾ ਮਨਾਇਆ ਨਾ ਮੇਰਾ ਮਨਾਇਆ, ਉਹਦਾ ਮਨਾਤਾ। ਉਹਦੇ ਵਾਰੀ ਇੱਧਰ ਉੱਧਰੋਂ ਵੀ ਫੜੇ ਗਏ ਤੇ ਇੱਧਰ ਉੱਧਰੋਂ ਮਿਲੇ ਵੀ ਗਏ। ਉਦੋਂ ਨਹੀਂ ਤਾਂ ਟੈਨਸ਼ਨ ਕਿ ਮੈਂ ਫੜਨ ਲੱਗੀ ਆ ਤੇ ਮੈਂ ਉਹਦੇ ਤਾਰਨੇ ਵੀ ਆ, ਦੇਣੇ ਵੀ ਆ ਲੋਕਾਂ ਨੂੰ ਵਾਪਸ। ਸਾਡੇ ਵਾਰੀ ਹੁਣ ਟੈਨਸ਼ਨ ਹੈ ਵੀ ਇੱਧਰ ਉੱਧਰੋਂ ਫੜਨੇ ਆ ਕਿੱਦਾਂ। ਹਾਂ, ਸਮਝਦਾਰ ਹੈ ਤਾਂ ਸਾਡੀ ਕੋਈ ਖੁਸ਼ੀਆਂ ਮਾਇਨੇ ਨਹੀਂ ਰੱਖਦੀਆਂ, ਸਾਡਾ ਦਿਲ ਹੀ ਨਹੀਂ ਕਰਦਾ ਮਨਾਉਣ ਨੂੰ। ਜਿਹੜੇ ਸਮਝਦਾਰ ਹੁੰਦੇ ਆ ਉਹਨਾਂ ਦਾ ਕੀ ਗੱਲ, ਕੋਈ ਖੁਆਇਸ਼ ਨਹੀਂ ਹੁੰਦੀ, ਕੁਛ ਨਹੀਂ ਹੁੰਦਾ ਉਹਨਾਂ ਦਾ, ਕੁਛ ਨਹੀਂ ਮਨਾਉਣ ਨੂੰ ਹੁੰਦਾ, ਸੈਲੀਬ੍ਰੇਟ ਕਰਨ ਨੂੰ। ਤੇ ਉਹ ਨਿਆਣਾ ਵਾ ਤੇ ਨਾਲੇ ਮੇਨ ਗੱਲ ਉਹ ਮੁੰਡਾ ਵਾ ਤੇ ਮੇਨ ਗੱਲ ਅਸੀਂ ਕੁੜੀਆਂ ਵਾ, ਸਾਡੇ ਤਾਂ ਨਹੀਂ ਮਨਾਉਣੀਆਂ ਤੇ ਬਹਾਨਾ ਉਹਦਾ
ਉਹਨੇ ਤੇ ਪੁੱਤ ਕੱਲ ਨੂੰ ਵੱਡਾ ਹੋ ਕੇ ਘਰ ਦੇ ਖਰਚੇ ਖੁਰਚੇ ਚੁੱਕਣੇ ਆ।
ਬਹਾਨਾ ਵੱਜ ਜਾਂਦਾ ਹੈ ਕਿ ਪੈਸੇ ਨਹੀਂ ਹੈਗੇ।
ਤੁਸੀਂ ਤੇ ਵਿਆਹੀਆਂ ਜਾਣੀਆਂ, ਬਗਾਨੇ ਘਰ ਚਲ ਜਾਣਾ ਤੇ ਉਹਨਾਂ ਦੇ ਘਰ ਦੇ ਖਰਚੇ ਚੁੱਕਣੇ ਆ, ਮੇਰਾ ਖਰਚਾ, ਤੇਰੇ ਪਿਓ ਦਾ, ਤੁਹਾਡੇ ਘਰ ਨੂੰ ਸਾਂਭਣਾ, ਅੱਗੇ ਤੋਰਨਾ।
ਇਹ 100 ਚੋਂ 1% ਹੀ ਹੁੰਦਾ ਜਿਹੜੇ ਮੁੰਡੇ ਆਖੇ ਲੱਗਦੇ ਆ। 100 ਚੋਂ 99% ਨਾ ਕੁੜੀਆਂ ਹੀ ਆਖੇ ਲੱਗਦੀਆਂ ਹੁੰਦੀਆਂ, ਕੁਆਰੀਆਂ ਵੀ ਤੇ ਵਿਆਹੀਆਂ ਵੀ। ਹੁਣੇ ਮਾਂ ਪਿਓ ਨੂੰ ਦੁੱਖ ਆ ਜੇ ਹਾਂ, ਕੁੜੀਆਂ ਲਾਗੇ ਲੱਗਦੀਆਂ ਨਹੀਂ ਆ, ਪਹਿਲੇ ਨੰਬਰ ਤੇ ਭੱਜੀਆਂ ਆਉਂਦੀਆਂ ਵਾ। ਅੱਧੀ ਜ਼ੁਬਾਨ ਨਾਲ ਦੁੱਖ ਦੱਸੋ ਨਾ ਤੇ ਉਸੇ ਵੇਲੇ ਭੱਜੀਆਂ ਆਉਂਦੀਆਂ, ਤੇ ਮੁੰਡੇ ਦੇ ਲਾਗੇ ਭਾਵੇਂ ਪਾਣੀ ਨੂੰ ਤੜਫਦੇ ਰਹੋ, ਐਂਡਲੇ ਸਾਹ ਤੱਕ ਪਾਣੀ ਨਹੀਂ ਫੜਾਉਂਦੇ। ਇਹ ਕੋਈ ਵਿਰਲਾ ਵਿਰਲਾ ਹੀ ਹੁੰਦਾ ਵਾ ਜਿਹੜਾ ਸਾਂਭਦਾ ਆ।
ਮੰਮੀ।
ਹਾਈ ਨਹੀਂ ਕਹਿੰਦੇ ਕਿ ਉਹਦਾ ਨਾਮ ਮਨਾਓ, ਉਹਦੀਆਂ ਖੁਸ਼ੀਆਂ ਨਾ ਮਨਾਓ, ਪਰ ਸਾਡੀਆਂ ਵੀ ਤੇ ਮਾਇਨੇ ਰੱਖਦੀਆਂ, ਸਾਡੇ ਵੱਲ ਵੀ ਤੇ ਧਿਆਨ ਦਿਓ ਨਾ। ਕੀ ਗੱਲ, ਅਸੀਂ ਇਨਸਾਨ ਨਹੀਂ ਹੈ ਕਿ ਸਾਡੇ 'ਚ ਦਿਲ ਨਹੀਂ ਹੈਗਾ, ਸਾਡਾ ਫੀਲਿੰਗ ਨਹੀਂ ਹੈਗੀ ਕੋਈ, ਸਾਡਾ ਦਿਲ ਨਹੀਂ ਕਰਦਾ?
ਮੰਮਾ, ਪਿਆਸ ਲੱਗੀ, ਗਰਮ ਪਾਣੀ ਕਰਕੇ ਲਿਆਵਾਂ? ਹੈ, ਲੱਗੀ ਪਿਆਸ?
ਨਹੀਂ।
ਇਹ ਸਾਰੇ ਚੋਚਲੇ ਇਹਨਾਂ ਮੁੰਡਿਆਂ ਦੀ ਜਾਇਦਾਦ ਆਪਣੇ ਨਾਂ ਕਰਾਉਣ ਤੇ। ਕਰੋ ਹਾਂ ਉਹਦਾ ਵਿਆਹ, ਪੁੱਛਦੇ ਭਲਾ ਉਹ ਜਾਂ ਉਹਦੀ ਵਹੁਟੀ ਤੁਹਾਨੂੰ ਕੱਲ ਤੋਂ। ਤੁਸੀਂ ਵੀ ਇੱਥੇ ਹੀ ਹੋਣਾ, ਮੈਂ ਵੀ ਇੱਥੇ ਹੋਣਾ, ਫਿਰ ਦੱਸਿਓ ਭਲਾ। ਇਹ ਤੁਸੀਂ ਨਾ ਭੇਦਭਾਵ ਕਰਦੇ ਜੇ, ਜਾਣੇ ਅਣਜਾਣੇ ਚ ਘੱਟ ਕਰਦੇ ਜੇ, ਜਾਣ ਬੁੱਝ ਕੇ ਜ਼ਿਆਦਾ ਕਰਦੇ ਜੇ। ਤੇ ਇਹ ਭੇਦਭਾਵ ਚੰਗਾ ਨਹੀਂ ਹੁੰਦਾ। ਕੱਲ ਨੂੰ ਕੁੜੀਆਂ ਹੀ ਲਾਗੇ ਲੱਗਦੀਆਂ, ਮੁੰਡਾ ਵਿਰਲਾ ਵਿਰਲਾ ਹੀ ਹੁੰਦਾ ਜਿਹੜਾ ਆਖੇ ਲੱਗਦਾ।
ਤੇ ਜੇ ਪਾਪਾ ਹੁਣ ਪਾਪਾ ਨੂੰ ਪਤਾ ਲੱਗੇ ਤਾਂ ਫੇਰ?
ਡੈਡੀ ਕੋਈ ਭੇਦਭਾਵ ਨਹੀਂ ਕਰਦੇ, ਇਕੁਅਲ ਰੱਖਦੇ ਤਿੰਨਾਂ ਨੂੰ। ਇੱਕ ਲਈ ਚੀਜ਼ ਆਵੇ ਤੇ ਤਿੰਨਾਂ ਲਈ ਆਉਂਦੀ, ਨਹੀਂ ਤੇ ਕਿਸੇ ਲਈ ਵੀ ਨਹੀਂ ਆਉਂਦੀ। ਜਾਵੇ ਤੇ ਤਿੰਨਾਂ ਲਈ ਆਉਂਦੀ, ਤੁਹਾਨੂੰ ਵੀ ਪਤਾ ਵਾ ਤੇ ਤੁਸੀਂ ਡੈਡੀ ਦੇ ਮਗਰੋਂ ਆਹ ਕੁਛ ਕਰਦੇ ਜੇ।
ਕਰਕੇ ਇਹ ਭਾਸ਼ਣ ਦੇ ਦੇ ਕੇ ਮੇਰਾ ਸਿਰ ਪੀੜ ਲਾਤਾ। ਜਾ ਘੁੱਟ ਪਾਣੀ ਲਿਆ, ਪਾਣੀ ਪੀ।
ਮੰਮੀ, ਤੁਹਾਨੂੰ ਨੀ ਪਤਾ ਮੈਂ ਥੱਕਿਆ ਥੁੱਕਿਆ, ਆਪਣਾ ਲੋ।
ਥੱਕਿਆ, ਘੁੱਟ ਪਾਣੀ ਆ ਦੇ ਦੇਗਾ ਤਾਂ ਕੀ ਹੋ ਜਾਊਗਾ?
ਮੈਂ ਨਹੀਂ।
ਵਾਕਈ ਇੱਕ ਗੱਲ ਤੇ ਠੀਕ ਆ, ਸੋਚਣ ਵਾਲੀ ਆ। ਘੁੱਟ ਪਾਣੀ ਮੰਗਿਆ ਤੇਰੇ ਕੋਲ ਤੇ ਕਹਿ ਤਾਂ ਮੈਂ ਥੱਕਿਆ, ਮੇਰਾ ਨਹੀਂ ਹੈਗਾ ਟਾਈਮ। ਜਾਂ ਸੀਰਤ ਤੂੰ ਲਿਆ ਨੀ ਘੁੱਟ, ਤੂੰ ਹੀ ਚਾਹ ਬਣਾ ਦੇ, ਪਾਣੀ ਦੀ ਤੇ ਕੋਈ ਉਮੀਦ ਨਹੀਂ, ਚਾਹ ਤੂੰ ਬਣਾ ਦੇ।
ਬਣਾਉਣੀ।
ਚਾਹ ਹੀ ਘੁੱਟ ਪੀ।
ਇਹ ਹੁਣ ਘੁੱਟ ਪਾਣੀ ਨਹੀਂ ਦੇ ਸਕਦਾ, ਗਾਂਹ ਤੁਹਾਨੂੰ ਕੀ ਸਾਂਭੂਗਾ, ਕੀ ਰੋਟੀ ਪਾਣੀ ਦਊ ਤੁਹਾਨੂੰ। ਇਹ ਰੀਲ ਨਹੀਂ ਆ, ਇਹ ਰਿਐਲਿਟੀ ਆ, ਦੁਨੀਆ ਦੀ ਰਿਐਲਿਟੀ।
ਵਾਕਈ ਗੱਲ ਤੇ ਉਹਦਾ ਸੋਚਣ ਵਾਲੀ ਆ। ਪਾਣੀ ਘੁੱਟ ਮੰਗਿਆ, ਉਹ ਦਿੱਤਾ ਨਹੀਂ, ਉਹਨੂੰ ਚਾਹ ਵੱਲੋਂ ਕਿਹਾ, ਉਸੇ ਵੇਲੇ ਉੱਠ ਕੇ ਚਲ ਗਈ। ਜਿਹਦੇ ਵਾਸਤੇ ਮੈਂ ਇੰਨਾ ਕੁਛ ਕਰਨ ਦਈ ਆ, ਕਰਜ਼ੇ ਚੁੱਕ ਚੁੱਕ ਕੇ ਉਹਦੀਆਂ ਖੁਸ਼ੀਆਂ ਪੂਰੀਆਂ ਕਰਨ ਦਈ ਆ, ਉਹ ਮਾਸਾ ਨਹੀਂ ਕਿਤੇ ਕਦਰ ਪਾਉਂਦਾ ਵੀ ਇੱਕ ਗਲਾਸ ਪਾਣੀ ਮੰਗਿਆ ਤੇ ਮਾਂ ਨੂੰ ਗਲਾਸ ਪਾਣੀ ਦਾ ਹੀ ਦੇ ਦਾਂ। ਚਲ ਕੋਈ ਨਹੀਂ ਧੀਏ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਸੀਰਤ, ਸੀਰਤ, ਉਰੇ ਆ ਪੁੱਤ, ਉਰੇ ਆ।
ਹਾਂਜੀ।
ਵਾਕਈ ਪੁੱਤ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਗਾਂਹ ਤੋਂ ਮੈਂ ਤੁਹਾਡੇ ਤਿੰਨਾਂ ਵਿੱਚ ਕੋਈ ਭੇਦਭਾਵ ਨਹੀਂ ਕਰੂੰਗੀ। ਉਹਦੀਆਂ ਖੁਸ਼ੀਆਂ ਵੀ ਮਨਾਵਾਂਗੀ, ਉਹਦੀਆਂ ਬਾਅਦ ਚ ਮਨਾਉਂਗੀ, ਪਹਿਲਾਂ ਤੁਹਾਡੀਆਂ ਮਨਾਉਂਗੀ, ਕਿਉਂਕਿ ਤੁਸੀਂ ਮੇਰੇ ਲਾਗੇ ਲੱਗਣਾ।
ਮਨਾਉਣਾ ਫਿਰ ਹੁਣ ਮੇਰਾ ਜਨਮ ਦਿਨ?
ਪੁੱਤ, ਤੈਨੂੰ ਪਤਾ ਹੱਥ ਤੰਗ ਆ। ਮਨਾਉਂਗੀ, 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 ਕਿਉਂ ਨਾ? ਭਾਵੇਂ ਆਪ ਮੈਂ ਤੰਗ ਹੋ ਕੇ ਨਾ ਮਨਾਵਾਂ, ਮਨਾਉਂਗੀ ਮੈਂ।
ਸੋ ਵੀਡੀਓ ਵੇਖਣ ਵਾਲਿਓ, ਇਹ ਮੈਸੇਜ ਦੇਣ ਲਈ ਵੀਡੀਓ ਬਣਾਈ ਗਈ ਆ ਕਿ ਕੁੜੀਆਂ 'ਚ ਤੇ ਮੁੰਡਿਆਂ 'ਚ ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ, ਦੋਵਾਂ ਨੂੰ ਇਕੁਅਲ ਸਮਝਣਾ ਚਾਹੀਦਾ, ਕਿਉਂਕਿ ਜ਼ਿਆਦਾਤਰ ਅੱਜ ਦੀ ਜਿੱਦਾਂ ਦੀ ਜਨਰੇਸ਼ਨ ਚੱਲਣ ਦੀ ਹੈ ਜਾਂ ਆਉਣ ਵਾਲੀ ਹੈ ਫਿਊਚਰ 'ਚ, ਇਹ ਕੁੜੀਆਂ ਨੇ ਹੀ ਜ਼ਿਆਦਾਤਰ ਆਖੇ ਲੱਗਣਾ ਹੈ। 100 ਚੋਂ 1% ਮੁੰਡਾ ਲੱਗੂਗਾ, ਬਾਕੀ 99% ਕੁੜੀਆਂ ਨੇ ਹੀ ਲਾਗੇ ਲੱਗਣਾ ਹੈ। ਸੋ ਕੋਈ ਭੇਦਭਾਵ ਨਾ ਕਰੋ, ਜਿਹੜੇ ਕਰਦੇ ਆ ਉਹ ਵੀ ਇਕੁਅਲ ਸਮਝੋ। ਬਾਏ।